ਈਦ ਵਾਲੇ ਦਿਨ ਰੋਂਦਿਆਂ ਛੱਡ ਕੇ ਤੁਰ ਗਿਉਂ ਦੇਸ ਪਰਾਏ। ਈਦਾਂ ਮੁੜ ਮੁੜ ਕੇ ਆਉਣ ਮੁਹੰਮਦ, ਪਰ ਉਹ ਨਹੀਂ ਮੁੜ ਕੇ ਆਏ, ਪਰ ਉਹ ਨਹੀਂ ਮੁੜ ਕੇ ਆਏ। ਤੇ ਜਿਹੜੀ ਮਹਿੰਦੀ ਰੰਗ ਨਾ ਦੇਵੇ, ਫਿਰ ਕੀ ਉਸ ਦਾ ਲਾਉਣਾ। ਜਿੱਥੇ ਗਿਆਂ ਦੀ ਕਦਰ ਨਾ ਹੋਵੇ, ਫਿਰ ਉੱਥੇ ਕੀ ਜਾਣਾ। ਸੌ ਸੌ ਜੋੜ ਸੰਗਤ ਦੇ ਡਿੱਠੇ ਤੇ ਆਖਰ ਵਿੱਥਾਂ ਪਈਆਂ। ਜਿੰਨਾ ਬਾਝੋਂ ਪਲ ਨਹੀਂ ਸੀ ਲੰਘਦਾ, ਉਹ ਸ਼ਕਲਾਂ ਯਾਦ ਨਾ ਰਹੀਆਂ, ਉਹ ਸ਼ਕਲਾਂ ਯਾਦ ਨਾ ਰਹੀਆਂ। ਪਾਈਆਂ ਬਾਝ ਮੁਹੰਮਦ ਬਖਸ਼ਾ, ਕੌਣ ਕਿਸੇ ਨੂੰ ਰੋਂਦਾ। ਕੱਲਾ ਹੱਥ ਕਦੇ ਨਹੀਂ ਧੁੱਪਦਾ ਤੇ ਇੱਕ ਦੂਜੇ ਨੂੰ ਧੋਂਦਾ, ਇੱਕ ਦੂਜੇ ਨੂੰ ਧੋਂਦਾ। ਦਰਦ ਹੋਵੇ ਤੇ ਹਾਏ ਨਿਕਲੇ ਤੇ ਕੋਈ ਕੋਈ ਰਹਿੰਦਾ ਸਰਕੇ। ਆ ਆਪਣਿਆਂ ਦੀਆਂ ਗੱਲਾਂ ਕਰੀਏ, ਮੂੰਹ ਗੈਰਾਂ ਵੱਲ ਕਰਕੇ, ਮੂੰਹ ਗੈਰਾਂ ਵੱਲ ਕਰਕੇ। ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਤੇ ਮੌਤ ਨੇ ਮਾਰੇ, ਉਹ ਤੱਕ ਤੱਕ ਰੋਂਦੇ ਨੇ ਕਬਰਾਂ। ਆਵੀਂ ਆਵੀਂ ਨਾ ਚਿਰ ਲਾਵੀਂ, ਉਹ ਮੇਰਿਆ ਦਿਲਦਾਰਾ, ਤੇ ਸੱਜਣ ਬਣਾ ਕੇ ਛੱਡ ਨਾ ਜਾਵੀਂ, ਉਹ ਮੇਰਿਆ ਦਿਲਦਾਰਾ। ਤੇ ਟੁੱਟ ਗਈ ਸ਼ੀਸ਼ੀ ਅਤਰਾਂ ਵਾਲੀ, ਨਾ ਜੁੜਨੀ ਨਾ ਭਰਨੀ। ਜਦੋਂ ਅੱਖੀਆਂ ਦਾ ਨੂਰ ਨਾ ਰਿਹਾ, ਫਿਰ ਐਨਕ ਕੀ ਕਰਨੀ। ਤੇ ਬਸ ਕਰ ਹੁਣ ਮੁਹੰਮਦ ਬਖਸ਼ਾ, ਮੋੜ ਕਲਮ ਦਾ ਘੋੜਾ। ਸਾਰੀ ਉਮਰ ਦੁੱਖ ਨਹੀਂ ਮੁੱਕਣੇ ਤੇ ਵਰਕਾ ਰਹਿ ਗਿਆ ਥੋੜਾ। ਤੇ ਬੇਕਦਰਾਂ ਦੀ ਯਾਰੀ ਕੋਲੋਂ ਤੌਬਾ ਲੱਖ ਲੱਖ ਵਾਰੀ। ਚੰਗਾ ਹੋਇਆ ਲੜ ਕੇ ਨੇੜਿਓਂ ਛੁੱਟਿਆ, ਕਿਤੇ ਉਮਰ ਨਹੀਂ ਗੁਜ਼ਰੀ ਸਾਰੀ, ਕਿਤੇ ਉਮਰ ਨਹੀਂ ਗੁਜ਼ਰੀ ਸਾਰੀ। ਮਾਵਾਂ ਨਾਲ ਬਹਾਰਾਂ ਸੱਜਣਾ, ਬਿਨ ਮਾਵਾਂ ਕਿਸ ਕਾਰੀ। ਮਾਵਾਂ ਬਾਝ ਮੁਹੰਮਦ ਬਖਸ਼ਾ, ਕੌਣ ਕਰੇ ਗਮਖਾਰੀ, ਕੌਣ ਕਰੇ ਗਮਖਾਰੀ। ਤੇ ਇੰਨਾਂ ਗੱਲਾਂ ਚੋਂ ਕੀ ਲੱਭਦਾ ਏ, ਐਬ ਕਿਸੇ ਦਾ ਕਰਨਾ। ਆਪਣਾ ਆਪ ਸੰਭਾਲ ਮੁਹੰਮਦ, ਜੋ ਕਰਨਾ ਸੋ ਭਰਨਾ। ਬੇਵਕੂਫਾਂ ਅੱਗੇ ਹੀਰੇ ਧਰਨੇ, ਜਿਉਂ ਖੋਤਿਆਂ ਅੱਗੇ ਦਾਣਾ। ਦੁੱਖ ਨਾ ਐਵੇਂ ਸੁਣਾ ਮੁਹੰਮਦ, ਕਦਰ ਨਹੀਂ ਕਿਸੇ ਨੇ ਪਾਣਾ। ਤੇ ਚਾਦਰ ਫਟੀ ਤੇ ਲਾਇਆ ਤਰੋਪਾ, ਦਿਲ ਫਟੇ ਕਿੰਨੇ ਸੀਣਾ। ਸੱਜਣਾ ਬਾਝ ਮੁਹੰਮਦ ਬਖਸ਼ਾ, ਕੀ ਮਰਨਾ ਤੇ ਕੀ ਜੀਣਾ।
ਅਸਲਾਂ ਨਾਲ ਜੇ ਨੇਕੀ ਕਰੀਏ, ਨਸਲਾਂ ਤੀਕ ਨਹੀਂ ਭੁੱਲਦੇ। ਬੇਨਸਲਾਂ ਨਾਲ ਜੇ ਨੇਕੀ ਕਰੀਏ, ਤੇ ਪੁੱਠੀਆਂ ਚਾਲਾਂ ਚੱਲਦੇ। ਤੇ ਚੰਗੀ ਮੰਦੀ ਸੱਜਣਾ ਕੋਲੋਂ ਸੌ ਵਾਰੀ ਹੋ ਜਾਂਦੀ, ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ, ਅਸਲ ਪ੍ਰੀਤ ਜਿਨ੍ਹਾਂ ਦੀ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬੇਹੱਦ ਸ਼ਾਂਤੀ ਮਿਲੀ ਹੋਵੇਗੀ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।